ਹਾਂਜੀ, ਪਹੁੰਚ ਗਏ ਯਾਰਡ ਵਿੱਚ। ਰਾਤ ਨੂੰ ਗਏ ਸੀਗੇ, ਰਾਤ ਨੂੰ ਹੀ ਐਂਟਰ ਕਰਦੇ ਆ। ਯਾਰਡ 'ਚ ਪਾਣੀ ਬੜਾ ਖੜਾ। ਪਹਿਲੋਂ ਤਾਂ ਟੋਏ ਟਾਏ ਜਿਹੇ ਦੀਂਹਦੇ ਹੀ ਨਹੀਂ ਸੀ ਯਾਰਡ 'ਚ, ਤੇ ਹੁਣ ਪਾਣੀ ਖੜੇ ਤੇ ਝਲਕਾਂ ਮਾਰਦਾ ਪਾਣੀ। ਟੋਏ ਦਾ ਹੁਣ ਪਤਾ ਲੱਗਦਾ ਟੋਆ ਟੋਆ। ਚਲੋ ਵੀ ਨਿਕਲ ਚੱਲੇ ਯਾਰਡ ਵਿੱਚੋਂ। ਕਹਿੰਦੇ ਰਾਤ ਨੂੰ ਆਉਨੇ ਆ, ਉਦੋਂ ਵੀ ਰਾਤ ਹੀ ਹੁੰਦੀ ਆ, ਉਦੋਂ 4 ਵਜੇ ਹੁੰਦੇ ਆ ਜਦੋਂ ਆਉਂਦੇ ਆ ਯਾਰਡ 'ਚ। ਹੁਣ ਨਿਕਲਦੇ ਵੀ ਹਨੇਰੇ ਹੋਏ ਆ, ਹਨੇਰੇ ਹੋਏ ਕਹਿ ਸਕਦੇ ਆ। ਭੁੱਲਰ ਦੀ ਕਾਲ ਆਈ ਸੀਗੀ, ਉਹਨੂੰ ਮਿਲਣਾ ਜਾ ਕੇ ਹੁਣ। ਕਹਿੰਦਾ ਘਰੇ ਜਾਣ ਤੋਂ ਪਹਿਲਾਂ ਮੈਨੂੰ ਮਿਲ ਕੇ ਜਾਈਂ। ਕਿੰਨੇ ਦਿਨ ਹੋ ਗਏ ਉਹਨੂੰ, ਮੈਨੂੰ ਲੱਗਦਾ ਮਹੀਨਾ ਹੋ ਗਿਆ ਹੋਣਾ ਮਿਲਿਆ ਹੀ ਨਹੀਂ ਉਹਨੂੰ, ਮਹੀਨਾ 2 ਮਹੀਨੇ ਹੋ ਗਏ ਭੁੱਲਰ ਨੂੰ ਮਿਲਿਆ ਹੀ ਨਹੀਂ। ਮੈਂ ਕੋਈ ਨਾ ਭੁੱਲਰਾ, ਆਉਨੇ ਆ, ਆ ਗਏ ਤੇਰੇ ਕੋਲੇ ਵੀ, ਤੈਨੂੰ ਮਿਲ ਕੇ ਫੇਰ ਹੀ ਘਰੇ ਜਾਊਂ ਮੈਂ ਭਰਾਵਾ। ਉਹ ਕਹਿੰਦਾ ਮੈਂ ਸਵੇਰੇ ਸਾਝਰੇ ਕੰਮ ਤੇ ਚਲੇ ਜਾਣਾ ਵਾ, ਆ ਜੀਂ ਮਿਲ ਜੀਂ। ਮੈਂ ਕਿਹਾ ਕੋਈ ਨਾ ਆਉਣਾ। ਖੜ ਗਏ ਬਾਹਰ। ਤੇਰੀ ਵੀਡੀਓ ਬਣਾਉਣੀ ਹੁਣ।
ਹਾਂ।
ਮਿਲਿਆ ਭੁੱਲਰ ਨੂੰ। ਘਰੇ ਆਉਂਦੇ ਸਾਰ ਹੋਰ ਰਿਸ਼ਤੇਦਾਰ ਆਏ ਹੋਏ ਆ। ਮਿਲ ਲਏ ਅੱਜ ਭੁੱਲਰ ਨੂੰ ਤੇ ਸਵੇਰੇ ਹੋਰ ਵੀਡੀਓ ਬਣਾਉਨੇ ਆ। ਸਵੇਰੇ ਸਾਝਰੇ ਉੱਠ ਕੇ ਪਹੁੰਚ ਕੇ ਘਰੇ ਤੇ ਕਰੀਏ ਰੈਸਟ। ਜੀ ਕਿੱਦਾਂ? ਹੁਣ ਨਹਾ ਧੋ ਕੇ ਚੱਲੇ ਆ ਭੈਣ ਦੇ ਘਰੇ ਤੇ ਫੇਰ ਜਾਣਾ ਗਰੋਸਰੀ ਲੈਣ। ਗਵਾਂਢੀ ਲੱਗੇ ਆ ਸਾਰਾ ਸਮਾਨ ਵੇਚਣ ਤੇ ਚੱਲੇ ਆ ਇੰਡੀਆ। ਸਭ ਕੁਝ ਘਰ-ਬਾਰ ਵੇਚ ਕੇ ਚੱਲੇ ਇੰਡੀਆ ਗਵਾਂਢੀ। ਸਭ ਕੁਝ ਸੇਲ ਤੇ ਲਾਤਾ। ਵਿਕਦਾ ਹੈ ਨਹੀਂ, ਪਰ ਘਰ ਵੀ ਲਾਏ ਨੂੰ 2 ਮਹੀਨੇ ਹੋ ਗਏ, ਸੇਲ ਤੇ ਲੱਗਿਆ ਹੀ ਨਹੀਂ, ਵਿਕਿਆ ਹੀ ਨਹੀਂ।
ਹੋ ਗਿਆ ਹਨੇਰਾ ਤੇ ਪਾ ਲਈਏ ਤੇਲ। $44 ਦਾ ਪਿਆ ਤੇਲ, ਤੇ ਦੁਬਾਰੇ ਨਹੀਂ ਪਾਉਣਾ ਕੱਟ ਕਰਕੇ। ਬਾਪੂ ਵੀ ਆ ਗਿਆ। ਕਿੱਦਾਂ? ਤੇਲ ਪਾਉਣ ਦੇ ਪੈਸੇ ਲੈਣੇ ਆ। ਮੈਂ ਕਿਹਾ ਚਾ ਕੱਟ ਤੀ ਲੈ। ਚੱਲ ਓਕੇ, ਅਸੀਂ ਆਪਣੇ ਜੱਸੀ ਕੇ ਘਰੇ ਚੱਲੇ ਆ। ਮੈਂ ਆਵਾਂ?
ਅਗਲਾ ਕਹਿੰਦਾ ਦੋਨੇ ਇਕੱਠੇ ਕਿਵੇਂ ਹੋ ਗਏ ਪਿਓ ਪੁੱਤ?
Bye bye.
Card ਕੱਢ ਲਿਆ ਆਪਦਾ?
ਹੈਂ?
ਕਾਰਡ ਕੱਢ ਲਿਆ ਆਪਦਾ?
ਕਾਰਡ ਤਾਂ ਕੱਢ ਲਿਆ। ਮੈਂ ਕਿਹਾ ਜਦੋਂ ਬੰਦ ਹੋ ਗਈ ਉਦੋਂ ਇਹ ਉਹ ਨਾ ਕਰਿਓ, ਬਾਰ-ਬਾਰ ਨਾ ਕਰਿਓ। ਕੇਰਾਂ ਕੱਟੀ ਗਈ, ਕੱਟੀ ਗਈ। ਚੱਲੀਏ ਵੀ। ਦੋਨੇ ਗੱਡੀਆਂ ਦੀਆਂ ਟੈਂਕੀਆਂ ਫੁੱਲ ਕਰ ਲਈਆਂ, ਕਰ ਤਾਂ ਐ ਲਈਆਂ ਜਿਵੇਂ ਆਨੰਦਪੁਰ ਜਾਣਾ ਹੁੰਦਾ।
ਨੀ ਜੱਟ ਦੀ ਜਾਨ ਭਾਵੇਂ ਤੂੰ ਮੰਗ ਲੈ ਬੇਸ਼ੱਕ ਹਾਣ ਦੀ ਐ, ਮਾੜਾ ਨਾ ਬੋਲੀਂ ਯਾਰਾਂ ਨੂੰ। ਨੀ ਜੱਟ ਦੀ ਜਾਨ ਭਾਵੇਂ ਤੂੰ ਮੰਗ ਲੈ ਬੇਸ਼ੱਕ ਹਾਣ ਦੀ ਐ, ਮਾੜਾ ਨਾ ਬੋਲੀਂ ਯਾਰਾਂ ਨੂੰ।